ਲੋ ਵੀ ਮਿੱਤਰੋ, ਟਰਾਲੀ ਖੋਭਣ ਵਾਲੀ ਤਾਂ ਖੋਭ ਗਈ, ਪਰ ਮੈਂ ਤਾਂ ਐਂ ਕਹਿਣਾ ਉਹ ਕਿਹੜਾ ਡਰਾਈਵਰ ਸੀਗਾ ਜਿਹਨੇ ਖਾਲ 'ਚ ਖਬੋਤੀ, ਵੀ ਖਾਲ 'ਚ ਮੱਕੀ ਤਾਂ ਨਹੀਂ ਲਾਈ ਹੋਈਗੀ। ਇਹ ਸਾਡੇ ਪਿੰਡ ਦੇ ਵੀ ਇਹੋ ਜਿਹੇ ਇੱਕ ਦੋ ਡਰਾਈਵਰ ਹੈਗੇ ਨੇ ਜਿਹੜੇ ਕਹਿੰਦੇ ਅਸੀਂ ਸਾਡੇ ਟਰੈਕਟਰ ਬੜੇ ਤਕੜੇ ਨੇਗੇ, ਅਸੀਂ ਤਾਂ ਖਾਲ ਵੀ ਦੀ ਟਪਾ ਦਾਂਗੇ। ਲੈ ਵੀ ਮਿੱਤਰੋ, ਆਹ ਬਿਠਾ ਦੇ ਗਾਈ ਵਾਂਗੂ। ਲੈ ਵੀ ਮਿੱਤਰੋ, 3630 ਲਿਆਂਦਾ, 3630 ਨਾਲ ਹੋ ਨਹੀਂ ਪੈਂਦਾ ਸੀ, ਫਿਰ 855 ਲਿਆਂਦਾ। ਤੇ ਵੀ 855 ਨਾਲ ਆਪਾਂ ਕਰਦੇ ਹਾਂ, ਦੇਖਦੇ ਹਾਂ ਕੀ ਸਿਸਟਮ ਹੈਗਾ। ਤੇ 855, 969, 3630 ਦੇਖਦੇ ਹਾਂ ਵੀ ਮਿੱਤਰੋ ਕਰਦੇ ਨੇਗੇ, ਸਿਰੇ ਲਾਉਂਦੇ ਨੇ ਗੱਲ ਕਿ ਲਾਉਂਦੇ ਨਹੀਂ ਹੈਗੇ ਗੇ। ਤੁਸੀਂ ਐਂ ਦੇਖੋ ਯਾਰ, ਟਰਾਲੀ ਖੁੱਭੀ ਕਿੰਨੀ ਪਈ ਹੈਗੀ, ਚਾਰ ਦੀ ਭਰੀ ਹੋਈ ਹੈਗੀ। ਜੇ ਮਿੱਤਰੋ ਟਰੈਕਟਰ ਨਾ ਕੱਢ ਸਕੇ, ਫਿਰ ਇਦੂੰ ਬਾਅਦ ਵਿੱਚ ਸਾਨੂੰ ਟੋਕਰੇ ਚੱਕਣੇ ਪੈਣਗੇ, ਟੋਕਰੇ ਚੱਕ ਚੱਕ ਕੇ ਸਾਨੂੰ ਇੱਕ ਹੋਰ ਟਰਾਲੀ ਦੇ ਵਿੱਚ ਸੁੱਟਣੇ ਪੈਣਗੇ। ਇਹੀ ਪ੍ਰੋਸੈਸ ਕਰ ਸਕਦੇ ਹੈਗੇ। ਬਥੇਰਾ ਜ਼ੋਰ ਲਾਇਆ 3630, 969, 855 ਨੇ, ਪਰ ਨਾ ਮਿੱਤਰੋ, ਨਾ ਕਾਮਯਾਬ ਰਹੇ ਇਹ, ਆਪਦੇ ਮਿਸ਼ਨ ਦੇ ਵਿੱਚ ਨਾ ਕਾਮਯਾਬ ਰਹੇ। ਤੇ ਹੁਣ ਆਪਾਂ ਹੋਰ ਦੇਖਦੇ ਹਾਂਗੇ ਪ੍ਰੋਸੈਸ। ਟਰੈਕਟਰ ਮੈਨੂੰ ਲੱਗਦਾ ਪਿੰਡ 'ਚ ਹੋਰ ਮੰਗ ਕੇ ਲਿਆਉਣੇ ਪੈਣੇ ਹੈਗੇ। ਇਸ ਤਰ੍ਹਾਂ ਤਾਂ ਮੈਨੂੰ ਲੱਗਦਾ ਯਾਰ ਖਾਸੇ ਟਰੈਕਟਰ ਪਿੰਡ ਦੇ ਵਿੱਚ ਮੰਗ ਕੇ ਲਿਆਵਾਂਗੇ ਆਪਾਂ। ਇੱਕ ਵਾਰੀ ਮਿੱਤਰੋ ਆਂਟ ਦੇਖੀਏ ਆਪਾਂ, ਲਿਫਟ ਚੱਕ ਕੇ ਆਂਟ ਕੱਢੀ ਤੇ ਮਿੱਤਰੋ ਆਪਾਂ ਸਾਈਡ ਤੇ ਮਤਲਬ ਟੋਚਨ ਪਾ ਕੇ ਦੇਖਦੇ ਆਂਗੇ। ਫਿਰ ਮਾਝੇ ਵਾਲੇ ਦੀਆਂ ਦੇਖੀਆਂ ਵੀਡੀਓ ਦੇਖਦੇ ਹੁੰਦੇ ਨਾ, ਰੀਲਾਂ ਰੂਲਾਂ ਆਈਆਂ, ਫਿਰ ਸਾਈਡ ਤੇ ਟਰੈਕਟਰ ਪਾਏ ਹੁੰਦੇ ਨੇ। ਟਰੈਕਟਰ ਆਪਾਂ ਇੱਕ ਹੋਰ ਲਿਆਂਦਾ ਪਿੰਡ ਦੇ ਵਿੱਚੋਂ। ਲੈ ਵੀ ਮਿੱਤਰੋ, ਹੁਣ 969 ਆਪਾਂ ਸਾਈਡ ਤੇ ਪਾਵਾਂਗੇ ਤੇ ਮੂਹਰੇ ਦੇਖਦੇ ਹਾਂ ਕੀ ਸਿਸਟਮ ਹੈ। ਹਲਵਾਰਾ ਫਾਈਟ ਕਲੱਬ ਵਾਲੇ ਮੁੰਡੇ ਯਾਦ ਆ ਗਏ, ਕਹਿੰਦੇ ਹਲਵਾਰਾ ਫਾਈਟ ਕਲੱਬ ਤੋਂ ਤਿਆਰ ਕੀਤਾ ਹੋਇਆ 3630 ਆ ਇਹ। ਤੇ ਹੁਣ ਆਪਾਂ ਦੇਖਦੇ ਹਾਂ ਕੀ ਸਿਸਟਮ ਹੈ, ਕੀ ਤਾਮਾ ਜਾਮਾ ਹੈਗਾ। ਲਓ ਵੀ ਮਿੱਤਰੋ, ਸਾਈਡ ਤੇ ਮੈਨੂੰ ਲੱਗਦਾ ਪਾਇਆ ਟਰੈਕਟਰ। ਨਾ ਜੀ ਨਾ, ਦਾਬ ਨਹੀਂ ਬਣੀ। ਲਾਣੇਦਾਰ ਨੇ ਹੱਥ ਖੜੇ ਕਰ ਦਿੱਤੇ, ਕਹਿੰਦਾ ਨਾ, ਗੱਲ ਬਣਦੀ ਨਹੀਂ, ਗੱਲ ਬਣਾਉਣੀ ਪੈਣੀ ਹੈ। ਹਜੇ ਗੱਲ ਬਣਾਉਣੀ ਪੈਣੀ ਹੈ, ਆਂਟਾਂ ਊਂਟਾਂ ਕੱਢਣੀਆਂ ਪੈਣਗੀਆਂ। ਤੇ ਮਿੱਤਰੋ, ਪਰਾਂ ਜਿਹੜਾ 969 ਹੈਗਾ, ਉਹ ਥੋੜ੍ਹਾ ਜਿਹਾ ਮਤਲਬ ਦੂਰ ਹੈ, ਸੰਗਲ ਬਾਹਲਾ ਵੱਡਾ ਪਾ ਰੱਖਿਆ। ਕਹਿੰਦੇ ਛੋਟਾ ਜਿਹਾ ਮਤਲਬ ਦੂਹਰਾ ਤੀਹਰਾ ਕਰਕੇ ਪਾਉਣੇ ਹੈਗੇ, ਫੇਰ ਮਤਲਬ ਤੜ ਬਣੂਗੀ। ਲਓ ਵੀ ਮਿੱਤਰੋ, ਹੁਣ ਆਪਾਂ ਉਹ ਵੀ ਸਿਸਟਮ ਕਰਕੇ ਦੇਖਦੇ ਆਂਗੇ। ਲੈ ਵੀ ਮਿੱਤਰੋ, ਸਾਈਡ ਦੀ ਪਾ ਲਿਆ ਆਪਣੇ, ਆਂਟ ਊਂਟ ਕੱਢੀ ਹੈਗੀ, ਲਵੇ ਜੇ ਪਾ ਕੇ ਦੇਖਿਆ। ਟਰੈਕਟਰ ਆਪਾਂ ਇੱਕ ਹੋਰ ਲਿਆਂਦਾ। ਟਰੈਕਟਰਾਂ ਦੀ ਘਾਟ ਨਹੀਂ ਇਹ ਵੀ ਯਾਰ, ਜੇ ਬੰਦੇ ਨਾਲ ਬਣਾਈ ਦੀ ਹੈ, ਜੇ ਸਾਡੀ ਪਿੰਡ ਦੇ ਵਿੱਚ ਵਧੀਆ ਬਣਦੀ ਹੈ ਹਨਾ, ਤਾਂ ਹੀ ਆਹ ਟਰੈਕਟਰ ਮਿਲਦਾ, ਕਿਉਂਕਿ ਅੱਜ ਕੱਲ੍ਹ ਟਰੈਕਟਰਾਂ ਦੀ ਹਰ ਇੱਕ ਬੰਦੇ ਨੂੰ ਲੋੜ ਹੈ ਯਾਰ, ਹਰੇਕ ਬੰਦੇ ਨੂੰ। ਚਾਹੇ ਦੀ ਉਹ ਟਰੈਕਟਰ ਹੈਗਾ ਗਾ, ਜਿਹਦੇ ਨਹੀਂ ਹੈਗਾ ਗਾ, ਉਹਨੂੰ ਵੀ ਬਥੇਰੀ ਲੋੜ ਹੈ ਬਈ ਯਾਰ। ਹਰੇਕ ਨੇ ਅਚਾਰ ਪਾਉਣਾ ਹੈਗਾ, ਜੇ ਅਚਾਰ ਨਹੀਂ ਪਾਉਣਾ ਤਾਂ ਮਿੱਤਰੋ ਆਹ ਆਪਣਾ ਜੀਰੀ ਕੱਪਾ ਤਾਂ ਲਾਉਣਾ ਹੀ ਲਾਉਣਾ ਹੈਗਾ, ਹਨਾ ਬਈ। ਤੇ ਆਪਣੇ ਪਿੰਡ ਦੇ ਵਿੱਚ ਬਣਦੀ ਵਧੀਆ ਹੈ ਨਾ ਬਈ ਯਾਰ, ਕਦੋਂ ਮਰਜ਼ੀ ਪਹਿਲੇ ਬੋਲ ਤੇ ਬੰਦੇ ਆਪ ਆ ਜਾਂਦੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਟਰੈਕਟਰ ਹਜੇ ਸੁੱਖੀ ਕਹਿੰਦਾ ਸੀਗਾ, ਸੁੱਖੀ ਪੀਸੀ ਦਾ ਮੁੰਡਾ ਰਣਜੀਤ ਚਾਚੇ ਨੇ ਆਖਿਆ ਸੀ, ਕਹਿੰਦਾ ਕਦੋਂ ਮਰਜ਼ੀ, ਕਹਿੰਦਾ ਚਾਹੇ ਦੋਨੇ ਟਰੈਕਟਰ ਲੈ ਜੀਂ। ਤੇ ਪਰ ਬਈ ਯਾਰ ਆਪਾਂ ਦੇਖਦੇ ਹਾਂ, ਟਰੈਕਟਰ ਨਾਲ ਹਿਸਾਬ ਨਹੀਂ ਆ ਰਿਹਾ ਕਹਾਣੀ ਯਾਰ, ਟਰੈਕਟਰਾਂ ਨਾਲ ਜਮਾਂ ਵੀ ਕੰਮ ਹਿਸਾਬ 'ਚ ਨਹੀਂ ਆ ਰਿਹਾ ਹੈਗਾ। ਲੈ ਇੱਕ ਵਾਰੀ ਹੋਰ ਦੇਖਦੇ ਆਂਗੇ।
ਵੀ ਕੀ ਸਿਸਟਮ ਹੈਗਾ, ਪਊ ਫਊ ਕਿ ਨਾ। ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ। ਟਾਇਰ ਘੁੱਸ ਗਿਆ, ਦੇਖੋ ਟਰਾਲੀ ਦੇ ਟਾਇਰ ਬਣੀ, ਟਰਾਲੀ ਦੇ ਟਾਇਰ ਬਣੀ, ਦੇਖੋ ਮਾੜਾ ਜਿਹਾ ਨਿਕਲ ਗਿਆ ਬਾਹਰੇ, ਮਾੜਾ ਜਿਹਾ ਨਿਕਲ ਗਿਆ। ਪਰ ਮਿੱਤਰੋ ਗੱਲ ਬਣਦੀ, ਜਿੰਨਾ ਟਾਈਮ ਰਿਸਕ ਨਹੀਂ ਪੈਂਦਾ ਨਾ, ਥੋੜਾ ਮੋਟਾ ਮਤਲਬ ਇੱਕ ਯਾਰ ਧੱਕ ਜੀ ਲੱਗਣਾ, ਧੱਕ ਜੀ, ਫੇਰ ਹੀ ਟਰਾਲੀ ਨਿਕਲੂਗੀ। ਮਤਲਬ ਤਿਲਕਣੀ ਬਾਹਲੀ ਹੈ ਵਾਹਣ ਦੇ ਵਿੱਚ, ਬਾਹਲੀ ਜ਼ਿਆਦਾ ਤਿਲਕਣ ਹੋਈ ਪਈ ਹੈਗੀ। ਟਰੈਕਟਰ ਦੇ ਟਾਇਰ ਬਸ ਘੁੰਮੀ ਜਾਂਦੇ ਨੇ, ਜ਼ੋਰ ਨਹੀਂ ਵੱਜ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋਗੇ। ਐਦੋਂ ਬਾਅਦ ਵਿੱਚ ਤਾਂ ਫੇਰ ਤਾਂ ਮਿੱਤਰੋ JBC ਵਾਲਾ ਕੰਮ ਹੈ। ਜੇ JBC ਵੀ ਨਾ ਕੱਢ ਸਕੀ ਨਾ, JBC ਵੀ ਨਾ ਕੱਢ ਸਕੀ, ਫੇਰ ਐਦੋਂ ਬਾਅਦ ਦੇ ਵਿੱਚ ਸਾਨੂੰ ਟੋਕਰੇ, ਬੱਠਲ, ਬਾਲਟੀਆਂ ਇਹ ਸਿਸਟਮ ਚੱਕਣਾ ਪੈਣਾ ਹੈਗਾ। ਸਾਰੀ ਮਿੱਤਰੋ ਅਸੀਂ ਜੈਕ ਲਾ ਕੇ ਵੀ ਦੇਖ ਲਿਆ, ਸਾਰਾ ਕੁਝ ਕਰਕੇ ਦੇਖ ਲਿਆ, ਬਸ ਮਿੱਤਰੋ ਐਂਡ ਵਾਲਾ ਹਥਿਆਰ JBC ਹੈ। ਇਹ ਵੀ ਬੰਦੇ ਨਾਲ ਬਣਾਈ ਦੀ ਆ ਬਈ ਯਾਰ, ਬੰਦੇ ਨੇ ਖੱਡੇ ਚੋਂ ਪੱਟ ਕੇ ਲਿਆਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ ਬਈ। ਤੇ ਆਪਾਂ JBC ਵਾਲਾ ਤੁਸੀਂ ਦੇਖੋ ਮਾਹੌਲ ਕੀ ਸਿਸਟਮ ਹੈਗਾ। ਦੇਖੋ ਮੈਂ ਨਹੀਂ ਬੋਲਦਾ ਹੁਣ, ਤੁਸੀਂ ਦੇਖੋ ਕੀ ਸਿਸਟਮ ਹੈ।
ਇਹਦਾ ਵੀ ਔਖੀ ਲੱਗਦਾ।
ਦੇਖੋ JBC ਵੀ ਨਹੀਂ ਤੁਰਦੀ ਸੀ, JBC ਵੀ ਨਾ ਕਰਸੇ ਨਾਲ ਲਾ ਕੇ ਪਿੱਛੇ ਆਈ ਹੈਗੀ। ਦੇਖ ਕਰਸਾ ਲੈ ਕੇ ਜਮਾਂ ਨਹੀਂ ਤੁਰਦੀ ਉਹ JBC ਵੀ।
ਆਉਣ ਦੇ, ਆਉਣ ਦੇ।
JBC ਦੁੱਗਣਾ ਤਿੱਗਣਾ ਭਾਰ ਟਰੈਕਟਰਾਂ ਨਾਲੋਂ। ਦੇਖ ਲਓ ਉੱਥੇ ਖੜ ਜਾਂਦੀ ਥਾਂ ਤੇ।
ਇੱਥੇ ਕਰਾ ਜੂਗਾ।
ਤੇ ਇੱਥੇ ਸੰਗਲ ਪਾ ਦਿੰਦੇ ਆ ਜੀ। ਲੈ, ਸਾਰਾ ਸਿਸਟਮ ਇੱਥੋਂ ਹੀ ਕਰਦਾ ਹੈਗਾ ਵਿਚਾਰਾ। ਚੱਕ ਬਈ। ਹੁਣ ਸਾਈਡ ਤੇ ਪਾਉਣੇ ਹੈਗੇ ਟੋਚਨ ਇਹਦੇ, ਤੇ ਸਾਈਡ ਦੀ ਟੋਚਨ ਟੋਚਨ ਪਾ ਕੇ ਫਿਰ ਖਿੱਚ ਮਾਰਾਂਗੇ, ਫਿਰ ਦੇਖਾਂਗੇ ਕੀ ਬਣਦੀ ਹੈਗੀ। ਚੁੰਝੂ ਚ ਪਾ ਦੇਣੇ ਟੋਚਨ, ਉਹਦਾ ਕਿਤੇ ਥਾਂ ਹੈ ਨਹੀਂ ਪਾਉਣ ਨੂੰ। ਤੇ ਲੈ ਵੀ ਮਿੱਤਰਾ, ਹੁਣ ਦੇਖਦੇ ਹਾਂ, ਜਾਂ ਤਾਂ ਟੋਚਨ ਟੁੱਟੂਗਾ ਜਾਂ ਟਰਾਲੀ ਨਿਕਲੂਗੀ, ਕੰਮ ਤਾਂ ਇੱਕ ਹੀ ਹੋਊਗਾ। ਤੇ ਇਹ ਮਾੜਾ ਜਿਹਾ ਟਰਾਲੀ ਮਤਲਬ ਪਰਾਂ ਨੂੰ ਹੋ ਗਈ। ਇਹ ਲਿਫਟ ਡਿੱਗਣ ਵੇਲੇ ਥੋੜਾ ਜਿਹਾ ਨਾ ਦਿੱਕਤ ਆਉਂਦੀ ਹੈ, ਗਾਡਰ ਦੇ ਟਿਕ ਪੈਂਦੀ ਹੈਗੀ ਇਹ ਟਰਾਲੀ ਆਪਣੀ। ਤੇ ਹੁਣ ਦੇਖਦੇ ਹਾਂ ਕੀ ਵੱਢ ਹੈਗਾ। ਲਓ ਵੀ ਮਿੱਤਰੋ, ਜੇ ਹੁਣ ਨਾ ਨਿਕਲੀ, ਨਿਕਲ ਗਈ, ਨਿਕਲ ਗਈ, ਨਿਕਲ ਗਈ, ਨਿਕਲ। ਚੱਲ ਪਈ, ਚੱਲ ਪਈ, ਚੱਲ ਪਈ ਮਿੱਤਰੋ, ਚਾਲ ਚੱਲ ਪਈ। ਨਿਕਲ ਗਈ ਮਿੱਤਰੋ ਆਪਣੀ ਚਾਰ ਵਾਲੀ ਟਰਾਲੀ। ਬਹੁਤ ਬਹੁਤ ਧੰਨਵਾਦ ਮੇਰੇ ਪਿੰਡ ਦੇ ਬੰਦੇ ਦਾ ਜੋ ਪਹਿਲੀ ਵਾਰ 'ਚ ਆਪਾਂ ਨੂੰ ਟਰੈਕਟਰ ਦਿੱਤਾ ਵੀ ਤੇ ਆਪ ਚੱਲ ਕੇ ਆਏ ਬੰਦੇ।
ਨਿਕਲ ਗਈ।
ਤੇ ਬਾਈ ਯਾਰ ਬਹੁਤ ਬਹੁਤ ਧੰਨਵਾਦ। ਆਹ ਬਾਈ ਦੀ ਮਸ਼ੀਨ ਬਾਈ ਤੇਰੀ ਬਹੁਤ ਤਗੜੀ ਮਸ਼ੀਨ ਹੈ।
ਤਕੜੀ ਆ ਬਈ ਤੇਰੀ ਮਸ਼ੀਨ। ਹਿੱਸਾ ਚੌੜਾ ਸੀਗਾ।
ਦੇਖੋ ਬਾਈ, 3 ਫੁੱਟ, 2.5-3 ਫੁੱਟ ਆਰਾਮ ਨਾਲ ਥੱਲੇ ਡਿੱਗ ਪਈ ਆਪਣੀ ਟਰਾਲੀ। ਤੇ ਇਹ ਹੈਵੀ ਡਰਾਈਵਰ ਨੇ ਸਾਡੇ ਕਈ ਪਿੰਡ ਦੇ। ਤੇ ਆਪਾਂ ਤੁਹਾਨੂੰ ਟਰੈਕਟਰ ਦਿਖਾਈਏ ਕਿਹੜੇ ਕਿਹੜੇ ਟਰੈਕਟਰ ਲਿਆਏ ਸੀ ਆਪਾਂ। ਤੇ 3630 ਆ ਗਿਆ ਆਪਣਾ ਵਾਲਾ ਤਾਂ, ਪਰਾਂ JBC ਆ ਗਈ ਆਪਣੇ ਯਾਰ ਬੇਲੀ ਦੀ, ਤੇ 969 ਹੈਰੀ ਬਾਈ ਦਾ, ਤੇ 855 ਸਰਪੰਚਾਂ ਦਾ, ਤੇ ਮੂਹਰੇ ਖੜਾ 855। ਲੈ ਵੀ ਮਿੱਤਰੋ, ਲੈ ਵੀ ਮਿੱਤਰੋ, ਲੈ ਖਿੱਚ ਲਈਏ, ਖਿੱਚ ਲਈਏ, ਕਿਉਂਕਿ ਤਿਲਸਣ ਹੀ ਬਾਹਲੀ ਨਾ, ਟਰੈਕਟਰ ਦੇ ਫੌ ਨਹੀਂ ਪੈਂਦਾ ਬਾਈ ਯਾਰ। ਦੋ ਟਰੈਕਟਰਾਂ ਨੇ ਖਿੱਚੀ ਆ ਫੇਰ ਵੀ ਇਕੱਲੇ ਦਾ ਫੌ ਹੀ ਨਹੀਂ ਪੈਂਦਾ। ਹੁਣ ਐਂ ਜਿਹਾ ਲੱਗਦਾ ਵੀ ਹਾਂ ਵਗ ਜਾਣਗੇ, ਤੇ ਪਰ ਬਾਈ ਯਾਰ ਗਾਹਾਂ ਜਾ ਕੇ ਦੇਖਦੇ ਹਾਂ ਕੀ ਸਿਸਟਮ ਹੈਗਾ। ਤੇ ਆਪਾਂ ਬਾਈ DI ਨੂੰ ਵੀ ਘਰੇ ਭੇਜ ਦਈਏ। ਬਾਈ ਬਹੁਤ ਬਹੁਤ ਧੰਨਵਾਦ ਬਾਈ। ਇਹ JBC ਨਾਲ ਬਣਾ ਨਿਕਲਣੀ ਸੀ ਬਾਈ ਯਾਰ ਟਰਾਲੀ, ਇੰਪੋਸੀਬਲ ਸੀ ਮਿਸ਼ਨ ਇਹ ਤਾਂ ਫਿਰ। ਤੇ ਗਧੀ ਗਧੇੜਾ ਪਤਾ ਵਾਹਣ ਜਿੱਤੇ ਤਾਂ। ਦੇਖੋ ਬਾਈ, ਦੇਖੋ ਕੀ ਮਾਹੌਲ ਬਣਾਏਗਾ, ਦੇਖੋ। ਲੈ ਵੀ ਮਿੱਤਰੋ, ਹੁਣ ਦੋ ਟਰੈਕਟਰ ਖਿੱਚ ਰਹੇ ਨੇ ਇੱਕ ਟਰਾਲੀ ਨੂੰ। ਟਰਾਲੀ ਦੇ ਸਾਡਾ ਬੱਤ ਹੀ ਹੈਗੀ, ਖੈਰ ਵਜਨ ਵੀ ਚੱਲ ਬੱਤ ਹੋਣਾ, ਪਰ ਯਾਰ ਤਲਕਣ ਬਾਹਲੀ ਹੈਗੀ, ਬਾਹਲੀ ਨਜਾਇਜ਼ ਤਲਕਣ ਹੈਗੀ। ਦੇਖ ਸਕਦੇ ਹੋ ਜੀ, ਸਲਿੱਪ ਬਹੁਤ ਮਾਰਦਾ ਟਰੈਕਟਰ। ਤੇ ਦੇਖੋ, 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 ਦੇਖੋ ਕੰਮ ਉਹਦੇ ਵਾਂਗੂ, ਦੇਖੋ। ਲੈ ਵੀ ਮਿੱਤਰੋ, ਤਾਂ ਗਏ ਘਰ ਨੂੰ। ਹੁਣ ਆਪਾਂ ਰੋਟੀ ਪਾਣੀ ਖਾਂਦੇ ਜਾ ਕੇ ਬਾਈ ਯਾਰ, ਸਵੇਰ ਦੇ ਆਏ ਆਂਗੇ ਇੱਕ ਆਹ ਛੋਟੇ ਜਿਹੇ ਕੰਮ ਖਾਤਰ ਬਾਈ ਯਾਰ, ਮੈਨੂੰ ਲੱਗਦਾ ਹਾਂ 11 ਵੱਜ ਗਏ, 11 ਵੱਜ ਗਏ। ਹੁਣ ਆਪਾਂ ਅਜੇ 15-20 ਮਿੰਟ ਜਾਣ ਤੇ ਲਾ ਕੇ 11:30 ਵਜੇ ਤੜਕੇ ਵਾਲੀ ਰੋਟੀ ਖਾਵਾਂਗੇ ਬਾਈ ਯਾਰ, ਸਵੇਰ ਵਾਲੀ। ਤੇ ਤੜਕੇ ਆਪਾਂ ਇੱਥੇ ਖਾ ਪੀ ਆਉਂਦੇ ਹੈਗੇ, ਬਸ ਇੱਕ ਚਾਹ ਪੀ ਕੇ ਆਏ ਹੈਗੇ, ਤੇ ਚਾਹ ਪੀ ਕੇ ਚਾਹ ਨਾਲ ਹੀ ਚੱਲੀ ਜਾਂਦੇ ਹੈਗੇ। ਲਓ ਵੀ ਮਿੱਤਰੋ, ਰੱਬ ਖੈਰ ਸੁੱਖ ਰੱਖੇ। ਜੇ ਕੋਈ ਹੋਰ ਖੋਬਦੇ ਟਰਾਲੀ ਦਾ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਸਾਰੀਆਂ ਤਸਵੀਰਾਂ। ਤੇ ਇੰਨੇ ਬਾਈ ਤੁਸੀਂ ਇਹਨਾਂ ਨਾਲ ਕੰਮ ਚਲਾਓ। ਤੇ ਧੰਨਵਾਦ ਤੁਹਾਡੇ ਸਾਰਿਆਂ ਦਾ ਸਾਡਾ ਵੀਡੀਓ ਦੇਖਣ ਦੇ ਲਈ।
ਚਲੋ ਜੀ, ਝੋਟਿਆ ਲੀਹਾਂ ਪਾਤੀਆਂ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ। ਮੈਂ ਲੈ ਕੇ ਆਉਣਾ ਝੋਟਾ ਲਾਡਲਾ।
ਉਹ ਚਾਬੀ।
ਇਹਨਾਂ ਨੇ ਵੀ ਬਹੁਤ ਕੰਮ ਸਾਰੇ ਆ ਬਾਈ ਯਾਰ। ਦੇਖੋ, ਚੰਗਾ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ।